ਮੈਂ ਉਂਕਾਰ ਸਿੰਘ ਬਰਾੜ, DSP sub division Shahkot, ਅੱਜ ਥਾਣਾ ਮਹਿਤਪੁਰ ਵਿਖੇ ਪ੍ਰੈਸ ਮੀਡੀਆ ਨਾਲ ਵਾਰਤਾਲਾਪ ਲਈ ਹਾਜ਼ਰ ਹੋਇਆ ਸੀਗਾ, ਜਿੱਥੇ ਮੈਨੂੰ ਅੱਜ ਪ੍ਰੈਸ ਤੋਂ ਇਲਾਕੇ ਦੀ ਕਾਫੀ ਜਾਣਕਾਰੀ ਮਿਲੀ ਹੈ ਤੇ ਮੈਨੂੰ ਇਹ ਬਹੁਤ ਚੰਗਾ ਵੀ ਲੱਗਿਆ। ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਨ ਲਈ ਮਾਨਯੋਗ DGP ਸਾਹਿਬ ਵੱਲੋਂ, ਮਾਨਯੋਗ SSP ਸਾਹਿਬ ਖੱਕ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਡਾਇਰੈਕਸ਼ਨਸ ਮਿਲੀਆਂ, ਉਹਨਾਂ ਅਨੁਸਾਰ ਜ਼ੀਰੋ ਟੋਲਰੈਂਸ ਕ੍ਰਾਈਮ ਹੈਗਾ। ਕਿਸੇ ਵੀ ਕ੍ਰਾਈਮ ਨੂੰ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਹੁਣ ਤੱਕ ਦੇ ਹਾਲਾਤਾਂ 'ਚ ਜਿਹੜੀ ਪੰਜਾਬ ਸਰਕਾਰ ਦਾ ਏਜੰਡਾ ਹੈ, ਜਿਹਦੇ ਵਿੱਚ ਡਰੱਗ ਹੈਗੀ ਆ, ਉਹਦੇ ਲਈ ਅਸੀਂ ਘਰ ਘਰ ਤੱਕ ਐਫਰਟਸ ਕਰਾਂਗੇ ਵੀ ਕੌਣ ਪੀ ਰਿਹਾ, ਵੇਚਦਾ ਕੌਣ ਹੈ, ਵੇਚਦਾ ਤੇ ਪੀਂਦਾ ਕੌਣ ਹੈ ਔਰ ਵਿਕਾਉਂਦਾ ਕੌਣ ਹੈ, ਇੱਥੋਂ ਤੱਕ ਜਾਵਾਂਗੇ। ਔਰ ਨਾਲ ਨਾਲ ਇਹਨਾਂ ਦੀਆਂ ਪ੍ਰਾਪਰਟੀਆਂ ਲਈ ਪ੍ਰੋਸੈਸ ਚੱਲ ਰਿਹਾ ਸਾਡਾ ਵੀ ਜਿਹੜੇ ਕਿਸੇ ਸਮਗਲਰ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਇਸ ਧੰਦੇ ਤੋਂ, ਉਹਨਾਂ ਨੂੰ ਵੀ ਜ਼ਬਤ ਕਰਨ ਲਈ ਪ੍ਰੋਸੀਡਿੰਗ ਜਿਹੜੀ ਆ ਅਡਾਪਟ ਕਰ ਚੁੱਕੇ ਆ ਔਰ ਕਰ ਰਹੇ ਆ ਲਗਾਤਾਰ ਅਸੀਂ। ਨੈਕਸਟ, ਜਿਹੜੇ ਸਕੂਲਾਂ, ਕਾਲਜਾਂ ਜਾਂ ਬਾਜ਼ਾਰਾਂ 'ਚ ਬੱਚੇ ਹੁੱਲੜਬਾਜ਼ੀਆਂ ਕਰ ਰਹੇ ਨੇ, ਅੰਡਰ ਏਜ ਨੇ ਜਾਂ ਤਿੰਨ ਤਿੰਨ ਚੜ੍ਹੇ ਫਿਰਦੇ ਨੇ, ਕੋਈ ਨੰਬਰ ਪਲੇਟਾਂ ਵਾਲੇ ਹੈਗੇ ਆ, ਸਲੈਂਸਰ ਲਾਏ ਆ, ਟਰੈਕਟਰਾਂ ਤੇ ਵੱਡੇ ਵੱਡੇ ਵੂਫਰ ਲਾਏ ਆ, ਇਹਨਾਂ ਲਈ ਟ੍ਰੈਫਿਕ ਨਿਯਮਾਂ ਨੂੰ ਸੁਧਾਰਦਿਆਂ ਹੋਇਆਂ ਲੀਗਲ ਐਕਸ਼ਨ ਕੀਤਾ ਜਾਊਗਾ। ਨਾਲ ਨਾਲ ਜਿਹੜੇ ਸਾਡੇ ਹੈਬਚੁਅਲ ਨੇ, ਕੋਈ ਬੇਲ ਆਊਟ ਹੈ, ਜਿਹੜੇ ਅਫੈਂਸ ਕਰਨ ਨੂੰ ਹਟਦੇ ਨਹੀਂਗੇ, ਉਹਨਾਂ ਨੂੰ ਵੀ ਪਾਬੰਦ ਕਰਾਵਾਂਗੇ। ਇਸ ਤੋਂ ਇਲਾਵਾ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈਗੀ ਆ, ਉਹਦੇ ਲਈ ਵੀ ਸਾਡਾ ਖਾਸ ਧਿਆਨ ਹੈਗਾ, ਕਿਉਂਕਿ ਇਸ ਸਬ ਡਿਵੀਜ਼ਨ ਦੇ ਨਾਲ ਨਾਲ ਬੇਟ ਏਰੀਆ ਪੈਂਦਾ, ਜਿੱਥੋਂ ਦਰਿਆ ਦੀਆਂ ਕੁਝ ਖੱਡਾਂ ਦੋ ਮਨਜ਼ੂਰ ਵੀ ਹੈਗੀਆਂ ਔਰ ਬਾਕੀ ਵੀ ਜੇ ਕਿਤੇ ਸਾਨੂੰ ਇਹੋ ਜਿਹਾ ਕੰਮ ਸਾਹਮਣੇ ਆਉਂਦਾ, ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਜ਼ਰੂਰ ਕਰਾਂਗੇ। ਫਿਰ ਕੁਝ ਬੰਦੇ ਜਿਹੜੇ ਆ ਪੁਲਿਸ ਦੇ ਕੰਮ 'ਚ ਬਿਨਾਂ ਗੱਲ ਤੋਂ ਇੱਧਰ ਬਾਹਰ ਦੀ ਦਖਲਅੰਦਾਜ਼ੀ ਕਰਦੇ ਆ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਆ ਕਿ ਪੁਲਿਸ 24 ਘੰਟੇ ਤੁਹਾਡੇ ਲਈ ਹਾਜ਼ਰ ਹੈ, ਪੁਲਿਸ ਨੂੰ ਕੰਮ ਕਰਨ ਦਿਓ। ਜਿੱਥੇ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਨਾਲ ਕਿਸੇ ਨਾਲ ਕੋਈ ਧੱਕਾ ਹੋ ਰਿਹਾ, SHO ਸਾਹਿਬ ਥਾਣੇ ਹਾਜ਼ਰ ਹੈ, ਮੈਂ ਆਪ ਤੁਹਾਡੇ ਲਈ ਹਾਜ਼ਰ ਹੈ। 24 ਘੰਟੇ ਤੁਹਾਨੂੰ ਸਰਵਿਸ ਦੇਣ ਲਈ ਅਸੀਂ ਪਾਬੰਦ ਹੈਗੇ ਔਰ ਦੇਵਾਂਗੇ। ਇਸ ਕਰਕੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਕੋਈ ਮੁੱਦਾ ਨਾ ਬਣਾਇਆ ਜਾਵੇ। ਸਾਡੀ ਡਿਊਟੀ ਹੀ ਤੁਹਾਨੂੰ ਇਨਸਾਫ ਦੇਣ ਲਈ ਆ, ਲਾਅ ਨੂੰ ਇੰਪਲੀਮੈਂਟ ਕਰਨ ਦੀ ਆ ਔਰ ਲਾਅ ਨੂੰ ਅਸੀਂ ਪ੍ਰੋਪਰ ਇੰਪਲੀਮੈਂਟ ਵੀ ਕਰਾਂਗੇ। ਨਾਲ ਨਾਲ ਨਵਾਂ ਕਾਨੂੰਨ ਜਿਹੜਾ ਹੈ ਉਹ ਲਾਗੂ ਹੋ ਚੁੱਕਿਆ 1 ਜੁਲਾਈ ਤੋਂ। ਅਸੀਂ ਪਹਿਲਾਂ ਵੀ ਸਾਡੇ ਆਫੀਸਰ ਵੱਲੋਂ ਡਾਇਰੈਕਸ਼ਨਸ ਹੈਗੀਆਂ ਕਿ ਜਿਹੜੇ ਬਜ਼ੁਰਗ ਆ ਜਾਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਥਾਣੇ ਨਹੀਂ ਬੁਲਾਵਾਂਗੇ। ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਕੇਸ ਦਾ ਨਿਪਟਾਰਾ ਕਰਨ ਲਈ ਵੀ ਅਸੀਂ ਬਾਉਂਡ ਹੈਗੇ ਆ। ਕਿਸੇ ਤਰ੍ਹਾਂ ਦਾ ਤੁਹਾਨੂੰ ਆਉਂਦਾ, ਸਾਡੇ ਕੋਲ 112 ਦੀ ਹੈਲਪਲਾਈਨ ਚੱਲ ਰਹੀ ਹੈ। ਰੋਡ ਤੇ ਪ੍ਰੋਬਲਮ ਹੈਗੀ ਤਾਂ SS ਦੀਆਂ ਗੱਡੀਆਂ ਹੈਗੀਆਂ, ਅਦਰਵਾਈਜ਼ ਪੁਲਿਸ ਤੁਹਾਡੀ ਸਮੇਂ ਸਮੇਂ ਪਹੁੰਚੇਗੀ। ਫਿਰ ਵੀ ਕਿਤੇ ਪ੍ਰੋਬਲਮ ਲੱਗਦੀ ਹੈ ਤੇ ਮੇਰੇ ਨਾਲ ਸ਼ੇਅਰ ਕੀਤਾ ਜਾਵੇ। ਕਿਸੇ ਕਿਸਮ ਦੀ ਕੋਈ ਇਨਵੈਸਟੀਗੇਸ਼ਨ ਕਿਸੇ ਪ੍ਰੈਸ਼ਰ 'ਚ ਨਹੀਂ ਕੀਤੀ ਜਾਊਗੀ, ਕਿਸੇ ਪ੍ਰੋਟੈਸਟੀ ਦੇ ਕਹਿਣ ਤੇ ਕੋਈ ਨਹੀਂ ਕੀਤੀ ਜਾਊਗੀ। ਹਰ ਨੂੰ ਇਨਸਾਫ ਦੇਣਾ, ਇਸ ਪੁਲਿਸ ਸਟੇਸ਼ਨ ਦੀ ਮੇਰੀ ਜ਼ਿੰਮੇਵਾਰੀ ਹੈ ਔਰ ਦੇਵਾਂਗੇ। ਨਾਲ ਨਾਲ ਪਬਲਿਕ ਨੂੰ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਘਰਾਂ 'ਚ ਆਪਣੇ ਬੱਚਿਆਂ ਨੂੰ ਵੀ ਸਮਝਾਉਣ ਕਿ ਉਹ ਆਪਣੇ ਵਹੀਕਲਾਂ ਦੇ ਨੰਬਰ ਪਲੇਟਾਂ ਰੱਖਣ, ਉਹਨਾਂ ਦੇ ਸਲੈਂਸਰ ਨੂੰ ਧਿਆਨ ਦੇਣ। ਜਿਹੜੇ ਬੱਚੇ ਬਿਨਾਂ ਕੰਮ ਤੋਂ ਬਾਜ਼ਾਰਾਂ 'ਚ ਗੇੜੇ ਕੱਢਦੇ ਆ, ਉਹਨਾਂ ਨੂੰ ਵੀ ਰੋਕਿਆ ਜਾਵੇ। ਆਹ ਸਕੂਲਾਂ ਬਾਹਰ ਜਾਂ ਬਾਜ਼ਾਰ 'ਚ ਕਿਤੇ ਸਕੂਲ ਧਿਆਨ ਨਹੀਂ ਰੱਖਦੇ, ਜਿਹੜੇ ਜਿੱਥੇ ਮਰਜ਼ੀ ਵਹੀਕਲ ਖੜ੍ਹਾ ਕਰਤਾ, ਜੇ ਪੁਲਿਸ ਉਹਨੂੰ ਜਾ ਕੇ ਉਹਦਾ ਚਲਾਨ ਕਰਦੀ ਆ ਤੇ ਫਿਰ ਐਂ ਲੱਗਦਾ ਯਾਰ ਪੁਲਿਸ ਕਿੰਨਾ ਦਾ ਹਰਾਸ ਕਰਦੀ ਆ। ਅਸੀਂ ਹਰਾਸਮੈਂਟ ਲਈ ਨਹੀਂ ਹੈ, ਅਸੀਂ ਲਾਅ ਐਂਡ ਆਰਡਰ ਦੇਖਣਾ ਔਰ ਉੱਥੇ ਜਿੱਥੇ ਵੀ ਇਹ ਬ੍ਰੇਕ ਕੋਈ ਕਰਦਾ, ਉਹਦੇ ਖਿਲਾਫ ਲੀਗਲੀ ਐਕਸ਼ਨ ਕਰਾਂਗੇ। ਔਰ ਨਾਲ ਨਾਲ ਜਿਹੜੇ ਹੁੱਲੜਬਾਜ਼ ਹੈਗੇ ਨੇ, ਕਿਸੇ ਗਲੀ ਮੁਹੱਲੇ 'ਚ ਵੀ ਪ੍ਰੋਬਲਮ ਕਰਦੇ ਆ, ਪਿੰਡ ਵਾਲੇ ਸਰਪੰਚ ਸਾਹਿਬਾਨਾਂ ਨੂੰ, ਪੰਚਾਇਤਾਂ ਨੂੰ ਜਾਂ ਐਮਸੀਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਕਿਤੇ ਵੀ ਤੁਹਾਨੂੰ ਲੱਗਦਾ ਉਹ ਦੱਸਿਆ ਜਾਵੇ। ਨਸ਼ਾ, ਕੋਈ ਜੂਆ ਖੇਡਦਾ ਕਿਤੇ, ਕਿਤੇ ਅਨਸੈਸਰੀ ਮੁੰਡੇ ਖੜ੍ਹਦੇ ਆ, ਕਿਰਪਾ ਕਰਕੇ ਸਮੇਂ ਸਿਰ ਪੁਲਿਸ ਨਾਲ ਟਾਈ ਅਪ ਕੀਤਾ ਜਾਵੇ। Thank you.